ਜਿਹੜਾ ਅੱਜ ਵਾਲਾ ਮਸਲਾ ਜੀ, ਇਹ ਦੇਖੋ, ਪ੍ਰਸ਼ਾਸਨ ਨੇ ਬਥੇਰਾ ਜ਼ੋਰ ਲਾ ਕੇ ਦੇਖਿਆ, ਅਸੀਂ ਬਥੇਰਾ ਜ਼ੋਰ ਲਾਇਆ। ਕੋਰਟ ਦੇ ਵਿੱਚੋਂ ਕੋਰਟ ਨੇ ਫੈਸਲਾ ਕੀਤਾ ਹੋਇਆ, ਕੋਰਟ ਨੇ ਸਮਝੌਤਾ ਕਰਾਤਾ ਸੀ ਵੀ ਤੁਸੀਂ ਇੰਨੇ ਦੇ ਪੈਸੇ ਵਾਪਸ ਦਿਓ। ਇਹਦੇ ਵਿੱਚ ਇਹ ਬੰਦਾ ਕਿਸੇ ਅੱਜ ਦੀ ਗੱਲ ਤੇ ਨਹੀਂ ਆਇਆ। ਪਰ ਇਹਦੇ ਵਿੱਚ ਕੀ ਹੋਇਆ ਕੱਲ੍ਹ ਨੂੰ, ਜਿਹੜੀ ਇਹਦੇ ਵਿੱਚ ਜਿਹੜੀ ਵੱਡੀ ਅੱਜ ਆਈ ਗੱਲ, ਜਿਹੜਾ ਬੰਦੇ ਨੇ ਇਹਦੀ ਜ਼ਮਾਨਤ ਦਿੱਤੀ ਸੀਗੀ, ਉਹਦੀ ਜ਼ਮਾਨਤ ਕੈਂਸਲ ਕਰਾ ਕੇ ਪ੍ਰਸ਼ਾਸਨ ਕਹਿੰਦਾ ਸਾਨੂੰ ਲਿਆ ਕੇ ਦਿਓ, ਅਸੀਂ ਇਹਦੇ ਤੇ ਉਹ ਜਿਹੜਾ ਇਹਨੂੰ ਫੜ ਕੇ ਅੰਦਰ ਸਿੱਟਾਂਗੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜੋ ਫਰਾਡ ਠੱਗ ਏਜੰਟ ਨੇ ਦੋਸਤੋ, ਪੰਜਾਬ ਦੇ ਲੋਕਾਂ ਨਾਲ ਠੱਗੀਆਂ ਮਾਰਦੇ ਨੇ। ਪਿਛਲੇ ਸਮੇਂ ਦੇ ਵਿੱਚ ਵੀ ਦੋਸਤੋ, Bhana sidhu ਨੇ ਪੰਜਾਬ ਦੇ ਲੋਕਾਂ ਦੇ ਪੈਸੇ ਠੱਗ ਏਜੰਟਾਂ ਤੋਂ ਕਢਵਾ ਕੇ ਦਿੱਤੇ ਸੀ। ਹੁਣ ਫੇਰ ਦੋਸਤੋ, ਇੱਕ ਠੱਗ ਏਜੰਟ ਵੱਲੋਂ ਇੱਕ ਪਰਿਵਾਰ ਦੇ ਨਾਲ ਠੱਗੀ ਮਾਰੀ ਗਈ ਹੈ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਅੱਜ ਜਿਹੜਾ ਮਸਲਾ ਸੀਗਾ ਜੀ, ਇਹ ਕਿਵੇਂ ਨਿਬੜਿਆ ਜੀ?
ਜਿਹੜਾ ਅੱਜ ਵਾਲਾ ਮਸਲਾ ਜੀ, ਇਹ ਦੇਖੋ, ਪ੍ਰਸ਼ਾਸਨ ਨੇ ਬਥੇਰਾ ਜ਼ੋਰ ਲਾ ਕੇ ਦੇਖਿਆ, ਅਸੀਂ ਬਥੇਰਾ ਜ਼ੋਰ ਲਾਇਆ। ਕੋਰਟ ਦੇ ਵਿੱਚੋਂ ਕੋਰਟ ਨੇ ਫੈਸਲਾ ਕੀਤਾ ਹੋਇਆ, ਕੋਰਟ ਨੇ ਸਮਝੌਤਾ ਕਰਾਤਾ ਸੀ ਵੀ ਤੁਸੀਂ ਇੰਨੇ ਦੇ ਪੈਸੇ ਵਾਪਸ ਦਿਓ। ਇਹਦੇ ਵਿੱਚ ਇਹ ਬੰਦਾ ਕਿਸੇ ਅੱਜ ਦੀ ਗੱਲ ਤੇ ਨਹੀਂ ਆਇਆ। ਪਰ ਇਹਦੇ ਵਿੱਚ ਕੀ ਹੋਇਆ ਕੱਲ੍ਹ ਨੂੰ, ਜਿਹੜੀ ਇਹਦੇ ਵਿੱਚ ਜਿਹੜੀ ਵੱਡੀ ਅੱਜ ਆਈ ਗੱਲ, ਜਿਹੜਾ ਬੰਦੇ ਨੇ ਇਹਦੀ ਜ਼ਮਾਨਤ ਦਿੱਤੀ ਸੀਗੀ, ਉਹਦੀ ਜ਼ਮਾਨਤ ਕੈਂਸਲ ਕਰਾ ਕੇ ਪ੍ਰਸ਼ਾਸਨ ਕਹਿੰਦਾ ਸਾਨੂੰ ਲਿਆ ਕੇ ਦਿਓ, ਅਸੀਂ ਇਹਦੇ ਤੇ ਉਹ ਜਿਹੜਾ ਇਹਨੂੰ ਫੜ ਕੇ ਅੰਦਰ ਸਿੱਟਾਂਗੇ। ਦੂਜੀ ਗੱਲ, ਸਾਡੀ ਪ੍ਰਸ਼ਾਸਨ ਨਾਲ ਉੱਥੇ ਧੂਰੀ ਦੇ ਨਾਲ ਵੀ ਉੱਥੇ ਗੱਲ ਚੱਲੀ ਹੈ ਵੀ ਜਿਹੜੀਆਂ ਇਹਦੀਆਂ ਧਾਰਾਵਾਂ ਵਧਾ ਕੇ ਇਹਦੀ ਪ੍ਰਾਪਰਟੀ ਨੂੰ ਅਟੈਚ ਕਰਨਾ ਨਾਲ, ਵੀ ਜਿਹੜੀ ਪ੍ਰਾਪਰਟੀ ਇਹਦੀ ਅਟੈਚ ਕਰਨਾ। ਅਸੀਂ ਦੇਖੋ ਪੰਚਾਇਤੀ ਤੌਰ ਤੇ ਵੀ ਇਹ ਬੰਦੇ ਨਾਲ ਗੱਲ ਕਰਕੇ ਦੇਖਿਆ, ਉਸ ਗੱਲ ਤੇ ਵੀ ਨਹੀਂ ਆਇਆ। ਇਹਦੇ ਵਿੱਚ ਜਦੋਂ ਇਹ ਗੱਲ ਕਹਿੰਦਾ ਵੀ ਮੈਂ ਕਿਹੜਾ ਪੈਸੇ ਲੈਤੇ ਨੇਗੇ। ਦੇਖੋ, ਇਹ ਪਰਿਵਾਰ ਨੇ ਹੀ ਕਰਿਆ। ਇਹ ਪਰਿਵਾਰ ਨੇ ਜਿਹੜੇ ਪੈਸੇ ਸੀਗੇ ਕੁੜੀ ਦੇ ਖਾਤੇ 'ਚ ਪਾਏ, ਕੁੜੀ ਦੀ ਉਹ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਇਹਨਾਂ ਦੇ ਬੇਟੇ ਨੇ ਪੈਸੇ ਉਸ ਖਾਤੇ ਦੇ ਵਿੱਚੋਂ ਕਢਵਾਏ। ਹੁਣ ਤੁਸੀਂ ਇਹ ਗੱਲ ਦੱਸੋ, ਜਿਹੜਾ ਅਸੀਂ ਇਹ ਬੰਦਾ ਇੱਕ ਗੱਲ ਤੋਂ ਮੁਨਕਰ ਹੁੰਦਾ ਸੀਗਾ ਕਿ ਦੇਖੋ ਜੀ, ਮੈਂ ਪੈਸੇ ਨਹੀਂ ਲੈਤੇ, ਮੇਰੀ ਕੁੜੀ ਮਰ ਗਈ, ਮੈਂ ਕਿੱਧਰ ਨੂੰ ਜਾਵਾਂ, ਮੇਰਾ ਕੌਣ ਜ਼ਿੰਮੇਵਾਰ ਹੈ? ਹੁਣ ਇਦੋਂ ਵੱਡਾ ਸਬੂਤ ਕੀ ਹੋਊ ਕਿ ਕੁੜੀ ਦੇ ਪੈਸੇ ਲੈਤੇ, ਉਹ ਕਢਾ ਕੇ ਤੁਸੀਂ ਖਾ ਗਏ। ਜੇ ਤੁਸੀਂ, ਅਸੀਂ ਤਾਂ ਵੀ ਚੁੱਪ ਕਰ ਜਾਂਦੇ ਵੀ ਚਲੋ ਕੁੜੀ ਮਰ ਗਈ, ਪਰ ਪੈਸੇ ਉਹਦੇ ਕੁੜੀ ਦੇ ਖਾਤੇ ਦੇ ਵਿੱਚ ਜਿਹੜਾ ਨੋਮਨੀ ਸੀਗਾ, ਮੁੰਡਾ ਸੀਗਾ, ਉਹ ਪੈਸੇ ਕਢਾਏ ਖਾ ਗਏ। ਅਗਲੀ ਜਿਹੜੀ ਬਾਈ ਜਿਹੜੀ ਅਸੀਂ ਆਪਾਂ ਜਿਹੜੀ ਵਾਜਬ ਜਿਹੜੀ ਆਪਾਂ ਗੱਲ ਕਰਨੀ ਹੈ, ਜਿਹੜੀ ਕਿ ਮੀਡੀਆ ਨੇ ਮੇਰੀ ਸਾਰੀ, ਤੁਹਾਡਾ ਧੰਨਵਾਦ ਕਰਦਾ, ਇਹ ਮੇਰੀ ਗੱਲ ਪੂਰੇ ਪੰਜਾਬ ਦੇ ਵਿੱਚ ਜਾਣੀ ਚਾਹੀਦੀ ਹੈ। ਮੇਰੇ ਕੋਲੇ ਇਕੱਲਾ ਇਹਨਾਂ ਦਾ ਮਸਲਾ ਨਹੀਂ, ਮੈਂ ਹਰ ਇੱਕ ਬੰਦੇ ਨਾਲ ਖੜਦਾ। ਅੱਜ ਤੱਕ ਅਨੇਕਾਂ ਕਰੋੜਾਂ ਰੁਪਈਆ ਅਸੀਂ ਏਜੰਟਾਂ ਤੋਂ ਵਾਪਸ ਕਰਵਾ ਚੁੱਕੇ ਹਾਂ। ਜਿੰਨੇ ਵੀ ਜੋਗਰਾ ਹਰ ਇੱਕ ਪੰਜਾਬ ਦੇ ਮਸਲੇ ਤੇ ਲੜਦੇ ਹਾਂ। ਪਰ ਜੋ ਇਹ ਪੰਜਾਬ ਦੇ ਵਿੱਚ ਸਮੱਸਿਆ ਬਣੀ ਹੋਈ ਹੈ, ਇਹ ਸਮੱਸਿਆ ਇਹ ਹੋ ਗਈ, ਤੁਸੀਂ ਪਿੰਡਾਂ ਦੀ ਗੱਲ ਕਰ ਲਓ, ਸ਼ਹਿਰਾਂ ਦੀ ਗੱਲ ਕਰ ਲਓ, ਹਰ ਇੱਕ ਪਿੰਡਾਂ ਸ਼ਹਿਰਾਂ ਦੇ ਵਿੱਚ ਇਹ ਏਜੰਟ ਆ ਕੇ ਬਹਿ ਗਏ। ਇਹ ਬਹੁਤ ਵੱਡੀ ਪੰਜਾਬ ਦੀ ਦੁੱਖ ਦਰਦੀ ਹੈ। ਪੰਜਾਬ ਦਾ 13,000 ਪਿੰਡ ਹੈ। 13,000 ਪਿੰਡ ਦੇ ਵਿੱਚੋਂ ਹਰ ਇੱਕ ਪਿੰਡ ਦੇ ਵਿੱਚੋਂ, ਹਰ ਇੱਕ ਪਿੰਡ ਦੀ ਗੱਲ ਕਰੀਏ, ਸ਼ਹਿਰ ਦੀ ਗੱਲ ਕਰੀਏ, ਕਸਬੇ ਦੀ ਗੱਲ ਕਰੀਏ, ਹਰ ਇੱਕ ਪਿੰਡ ਜਾਂ ਸ਼ਹਿਰ ਦੇ ਵਿੱਚ 10 ਬੰਦਿਆਂ ਦੇ ਨਾਲ, 20 ਬੰਦਿਆਂ ਦੇ ਨਾਲ ਠੱਗੀ ਏਜੰਟ ਮਾਰੀ ਬੈਠੇ ਹੀ ਨੇਗੇ।
30-30, 40-40 ਲੱਖ ਰੁਪਇਆ ਲੈ ਕੇ ਇਹ ਨੌਜਵਾਨਾਂ ਨੂੰ ਬਾਹਰ ਭੇਜ ਰਹੇ ਨੇ, ਜਿਹਦੇ ਉੱਪਰ ਸਰਕਾਰ ਦੀ ਬਿਲਕੁਲ ਚੁੱਪੀ ਧਾਰੀ ਹੋਈ ਆ। 2 ਸਾਲ ਹੋ ਗਏ ਮੈਨੂੰ ਲਗਾਤਾਰ ਇਹ ਮੁੱਦੇ ਤੇ ਲੜਦੇ ਨੂੰ, 2 ਸਾਲ ਹੋ ਗਏ। ਕੋਈ ਵੀ ਸਰਕਾਰ ਨੇ ਇਹਨਾਂ ਨੇ 100-100, 200-200 ਕਰੋੜ ਦੀਆਂ ਠੱਗੀਆਂ ਕੀਤੀਆਂ ਹੋਣੇ, ਸਰਕਾਰ ਨੇ ਕਿਸੇ ਏਜੰਟਾਂ ਉੱਪਰ ਸਖਤ ਕਾਰਵਾਈਆਂ ਨਹੀਂ ਕੀਤੀਆਂ। ਅੱਜ ਜਿਹੜੀ ਪੰਜਾਬ ਦੀ ਸਿੱਖਿਆ ਪ੍ਰਣਾਲੀ ਬਿਲਕੁਲ ਖਤਮ ਹੋ ਗਈ ਆ। ਹੁਣ ਜਿਹੜਾ ਕਿ 2 ਸਾਲਾਂ ਬਾਅਦ ਸਾਡੇ ਰੌਲਾ ਪਾਉਣ ਦੇ ਨਾਲ ਅਸੀਂ ਨੌਜਵਾਨਾਂ ਨੂੰ ਸਮਝਾਉਣਾ, ਹੁਣ ਜਿਹੜੀਆਂ ਕਾਲਜਾਂ ਦੇ ਵਿੱਚ ਕਿਤੇ ਮਸਾਂ ਰੌਣਕਾਂ ਜਿਹੜੀਆਂ ਪਰਤੀਆਂ ਨੇਗੀਆਂ।
ਕਿ ਜਿਹੜੇ ਏਜੰਟ ਨੇ ਰਾਜਨੀਤਿਕ
ਇਸੇ ਗੱਲ ਤੇ ਆਉਣਾ ਮੈਂ ਸਾਰੀ ਗੱਲ ਤੇ ਵੀ ਜਿਹੜਾ ਹੁਣ ਜਿਹੜੀਆਂ ਰੌਣਕਾਂ ਪਰਤੀਆਂ ਨੇਗੀਆਂ, ਲੁੱਟ ਕੇ ਖਾ ਗਏ। ਹੁਣ ਜਿਹੜੇ ਰਾਜਨੀਤਿਕ ਜਿਹੜੇ ਏਜੰਟਾਂ ਉੱਪਰ, ਇਹਨਾਂ ਉੱਪਰ ਕਾਰਵਾਈ ਕਿਉਂ ਨਹੀਂ ਹੁੰਦੀ? ਇਹ ਐਡਾ ਵੱਡਾ ਪੰਜਾਬ ਦੇ ਵਿੱਚ ਮਾਫੀਆ ਵੱਧ ਕਿਉਂ ਗਿਆ? ਦੇਖੋ, ਇੱਕ ਏਜੰਟ ਕਰੋੜ ਕਰੋੜ, 2-2 ਕਰੋੜ ਰੁਪਇਆ ਰੋਜ਼ ਦਾ ਕਮਾਉਂਦਾ। ਹੁਣ ਜਿਹੜਾ ਇਹਨਾਂ ਉੱਪਰ ਕਾਰਵਾਈ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਜੇ ਕੋਈ ਏਜੰਟ ਕਰੋੜ ਰੁਪਇਆ ਕਮਾਉਂਦਾ, ਉਹ ਜਾ ਕੇ ਐਮਐਲਏ ਨੂੰ ਚੜਾਵਾ ਚੜਾਉਂਦਾ, ਉਹ ਪ੍ਰਸ਼ਾਸਨ ਨੂੰ ਜਾ ਕੇ ਚੜਾਵਾ ਚੜਾਉਂਦਾ, ਇਸ ਕਰਕੇ ਉਹਦੇ ਉੱਪਰ ਕਾਰਵਾਈ ਨਹੀਂ ਹੁੰਦੀ। ਹੁਣ ਇੱਥੇ ਆਪਾਂ ਬਰਨਾਲਾ ਜ਼ਿਲ੍ਹਾ ਦੇ ਵਿੱਚ ਖੜੇ ਹਾਂ, ਕਿੱਡੀ ਦੁੱਖ ਦੀ ਗੱਲ ਹੈ। ਇੱਥੋਂ ਸਾਡਾ ਚੁਣਿਆ ਹੋਇਆ ਐਮਪੀ, ਪਹਿਲਾਂ ਆਪਣਾ ਮੰਤਰੀ ਵੀ ਰਿਹਾ ਮੀਤ ਹੇਅਰ, ਮੈਂ ਉਹਦਾ ਬਹੁਤ ਵੱਡਾ ਵਿਰੋਧ ਕੀਤਾ।
ਲੁਧਿਆਣਾ ਜ਼ਿਲ੍ਹਾ ਜੀ।
ਇਹ ਲੁਧਿਆਣੇ 'ਚ ਪੈਂਦਾ ਜੀ ਇਹ ਪਿੰਡ।
ਮੈਂ ਉਹਦਾ ਬਹੁਤ ਵੱਡਾ ਵਿਰੋਧ ਕੀਤਾ।
ਇਹ ਲੁਧਿਆਣੇ 'ਚ ਪੈਂਦਾ।
ਹਾਂ, ਮੈਂ ਉਹਦਾ ਬਹੁਤ ਵੱਡਾ ਜਿਹੜਾ ਵਿਰੋਧ ਕੀਤਾ, ਇਹ ਲੁਧਿਆਣੇ 'ਚ ਪੈਂਦਾ, ਚਲੋ ਕੋਈ ਗੱਲ ਨਹੀਂ, ਨਾਲ ਹੀ ਬਰਨਾਲਾ ਲੱਗਦਾ ਹੈਨਾ। ਉਹਦਾ ਮੈਂ ਵਿਰੋਧ ਕੀਤਾ। ਉਹਦਾ ਜਿਹੜੀ ਏਜੰਟ ਸੀ ਰੀਤ ਕੌੜਾ, ਉਹਨੇ 200 ਕਰੋੜ ਦੀ ਠੱਗੀ ਮਾਰੀ ਹੋਈ ਹੈ। ਉਹਦੇ ਉੱਪਰ ਜਿਹੜੀਆਂ ਕੋਈ ਕਾਰਵਾਈਆਂ ਨਹੀਂ ਹੈਗੀਆਂ, ਉਹਨਾਂ ਨੂੰ ਜਾ ਕੇ ਸਨਮਾਨਿਤ ਕਰ ਰਹੇ ਨੇ ਸਾਡੇ ਲੀਡਰ। ਹੁਣ ਇਹ ਜਿਹੜੀ ਪੰਜਾਬ ਦੀ ਸਮੱਸਿਆ ਹੈ, ਇਹਦੇ ਉੱਪਰ ਕੋਈ ਅੱਜ ਤੱਕ ਜਿਹੜਾ ਸਾਡਾ ਰੌਲਾ ਪਾਉਣ ਦੇ ਨਾਲ ਅੱਜ ਜਿਹੜਾ ਇਹ ਰਿਜ਼ਲਟ ਆਇਆ ਕਿ ਸਕੂਲਾਂ ਕਾਲਜਾਂ ਦੇ ਵਿੱਚ ਨੌਜਵਾਨਾਂ ਨੂੰ ਸਮਝਾਉਣੇ ਆ ਵੀ ਭਰਾਵੋ ਇੱਥੇ ਪੜ੍ਹੋ, ਕੋਸ਼ਿਸ਼ ਕਰੋ, ਜੇ ਸਰਕਾਰੀ ਨਹੀਂ ਨੌਕਰੀ ਮਿਲਦੀ, ਜੇਕਰ ਸਰਕਾਰ ਤੁਹਾਡੀਆਂ ਨੌਕਰੀਆਂ ਖੋਹ ਕੇ ਬਾਹਰਲਿਆਂ ਨੂੰ ਦੇ ਰਹੀ ਆ, ਤਾਂ ਤੁਸੀਂ ਕੋਸ਼ਿਸ਼ ਕਰੋ ਇੱਥੇ ਪ੍ਰਾਈਵੇਟ ਕੰਮ ਚਲਾਓ, ਕੋਈ ਨਾ ਕੋਈ ਕੰਮ ਚਲਾ ਕੇ ਕਾਮਯਾਬ ਹੋ ਸਕਦੇ ਹੋ। ਅੱਜ ਸਕੂਲਾਂ ਕਾਲਜਾਂ ਦੇ ਵਿੱਚ ਤਾਂ ਇਹ ਕਿਤੇ ਜਾ ਕੇ ਐਡਮਿਸ਼ਨਾਂ ਹੋਣੀਆਂ ਸ਼ੁਰੂ ਹੋਈਆਂ ਨੇਗੀਆਂ। ਇਸ ਕਰਕੇ ਸਰਕਾਰ ਨੇ ਇਹਨਾਂ ਏਜੰਟਾਂ ਉੱਪਰ ਜਿਹੜਾ ਕਿ ਕਈ ਬੰਦੇ ਇਸ ਪ੍ਰਕਾਰ ਦੀ ਗੱਲ ਕਰਦੇ ਨੇ, ਕਈ ਸਰਕਾਰੀ ਲੀਡਰ, ਕਈ ਜਾਂ ਸਰਕਾਰੀ ਬੰਦੇ ਇਹ ਗੱਲ ਕਰਦੇ ਨੇ ਵੀ ਦੇਖੋ ਇਹ ਕਿਹੜਾ ਏਜੰਟ ਕਿਹੜਾ ਘਰੋਂ ਪੈਸੇ ਲੈ ਕੇ ਆਉਂਦੇ ਨੇਗੇ, ਨਾ ਠੱਗੀ ਮਰਵਾਓ। ਇਸ ਚੀਜ਼ ਦਾ ਮੈਂ ਸਾਰੇ ਲੋਕਾਂ ਨੂੰ ਜਵਾਬ ਦੇਣਾ ਚਾਹਣਾ ਕਿ ਜਦੋਂ ਕਿਸੇ ਚੀਜ਼ ਦੀ ਮਸ਼ਹੂਰੀ ਚੱਲਦੀ ਹੁੰਦੀ ਹੈ, ਕਿਸੇ ਚੀਜ਼ ਦੀ ਐਡ ਚੱਲਦੀ ਹੁੰਦੀ ਹੈ, ਤਾਂ ਤੁਸੀਂ ਮੱਲੋ ਮੱਲੀ ਉਹ ਚੀਜ਼ ਨੂੰ ਖਰੀਦ ਲੈਂਦੇ ਹੋ ਵੀ ਆਹ ਬੰਦੇ ਨੇ ਮਸ਼ਹੂਰੀ ਕੀਤੀ, ਆਹ ਬੰਦੇ ਨੇ ਐਡ ਕੀਤੀ। ਇਹਦੀਆਂ ਐਡਾਂ ਵੱਡੇ ਵੱਡੇ ਲੀਡਰਾਂ ਨੇ ਕੀਤੀਆਂ, ਇਹ ਏਜੰਟਾਂ ਦੀਆਂ, ਇਹਨਾਂ ਦੀਆਂ ਐਡਾਂ ਵੱਡੇ ਵੱਡੇ ਐਕਟਰਾਂ ਨੇ ਕੀਤੀਆਂ, ਸਾਰਿਆਂ ਨੇ ਇਹਨਾਂ ਦੇ ਐਡਾਂ ਕੀਤੀਆਂ, ਤਾਂ ਇਹ ਪੰਜਾਬ ਦੇ ਵਿੱਚ ਮਾਫੀਆ ਵਧਿਆ। ਇਹ ਮਾਫੀਆ ਵਧਣ ਦਾ ਇਹ ਕਾਰਨ ਹੈ। ਹੁਣ ਤੁਸੀਂ ਇਹ ਦੇਖੋ, ਜਿਹੜੇ ਕਿ ਸਰਕਾਰ ਜਦੋਂ ਸਹਿ ਦੇ ਰਹੀ ਆ ਵੀ ਬਾਹਰ ਜਾਓ, ਬਾਹਰ ਜਾਓ, ਬਾਹਰ ਜਾਓ, ਤਾਂ ਇਹ ਲੋਕਾਂ ਨਾਲ ਠੱਗੀਆਂ ਵੱਜੀਆਂ, ਊਂ ਨਹੀਂ ਠੱਗੀਆਂ ਵੱਜੀਆਂ। ਤੁਸੀਂ ਅੱਜ ਕਹਿ ਦਿੰਦੇ ਹੋ ਵੀ ਇਹ ਕਿਹੜਾ ਏਜੰਟਾਂ ਦੇ ਕੋਲ ਗਏ ਲੋਕ, ਇਹ ਏਜੰਟਾਂ ਦੇ ਕੋਲ ਨਹੀਂ ਜਾਂਦੇ। ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਫਿੱਟ ਕੀਤੀ ਨੌਜਵਾਨਾਂ ਦੇ ਵੀ ਬਾਹਰ ਜਾਓ, ਬਾਹਰ ਜਾਓ। ਕਿਸਾਨਾਂ ਦੇ ਪੁੱਤ ਜ਼ਮੀਨਾਂ ਵੇਚ ਕੇ, ਮਜ਼ਦੂਰਾਂ ਦੇ ਪੁੱਤ ਦੁਬਈ, ਅਰਮੀਨੀਆ, ਸਾਊਦੀ ਅਰਬ ਤੋਂ ਕਿੱਥੋਂ ਕਿੱਥੋਂ ਅਸੀਂ ਕਢਾ ਕੇ ਲੈ ਕੇ ਆਏ ਹਾਂ। ਕਿੰਨੀਆਂ ਠੱਗੀਆਂ ਵੱਜੀਆਂ ਨੇ, ਅੱਜ ਤੱਕ ਸਰਕਾਰ ਨੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਵਿੱਢੀ। ਜੇ ਕਾਰਵਾਈ ਹੋਈ ਹੁੰਦੀ ਤਾਂ ਆਹ ਜਿਹੜੇ ਸਾਨੂੰ ਧਰਨੇ ਲਾਉਣ ਦੀ ਲੋੜ ਨਾ ਪੈਂਦੀ। ਅੱਜ ਜੇਕਰ ਮੈਂ ਇੱਥੇ ਨਾ ਆਉਂਦਾ ਤਾਂ ਇਹ ਵਾਟਰ ਬਾਕਸ ਦੇ ਉੱਪਰ ਜੇ ਪਰਿਵਾਰ ਖੁਦਕੁਸ਼ੀ ਕਰ ਜਾਂਦਾ ਤੇ ਇਹਦਾ ਕੌਣ ਜ਼ਿੰਮੇਵਾਰ ਸੀ? ਮੈਂ ਮਾਂ ਪਿਓ ਦੇ ਮਿੰਨਤਾਂ ਤਰਲੇ ਕੱਢੇ, ਇੰਨੀ ਗਰਮੀ ਸੀਗੀ, ਜੇ ਤੋਂ ਛਾਲ ਮਾਰ ਜਾਂਦੇ, ਕੌਣ ਜ਼ਿੰਮੇਵਾਰ ਸੀਗਾ ਇਸ ਚੀਜ਼ ਦਾ? ਇਹ ਪੰਜਾਬ ਦੇ ਹਾਲਾਤ ਬਣੇ ਪਏ ਨੇਗੇ। ਤੁਸੀਂ ਕਹਿੰਦੇ ਹੋ ਧਰਨੇ ਲਾਉਣੇ ਹੋ, ਤੁਸੀਂ ਕਹਿੰਦੇ ਹੋ ਵਾਟਰ ਬਾਕਸ ਤੇ ਜਾ ਕੇ ਚੜ੍ਹ ਕੇ, ਇਹਨਾਂ ਦੇ ਕੋਲ ਤਾਂ ਖਾਣ ਨੂੰ ਦਾਣੇ ਨਹੀਂ ਹੈਗੇ ਬਾਈ ਜੀ।
ਘਰੇ ਜਿਹੜੇ 10 ਵਿੱਘੇ ਥਾਂ ਸੀਗਾ, ਉਹਨਾਂ ਨੇ ਵੇਚ ਕੇ ਉਹ ਸਾਰਾ ਏਜੰਟ ਨੂੰ ਦਿੱਤਾ, ਏਜੰਟ ਨੂੰ ਦਿੱਤਾ। ਹੁਣ ਜਿਹੜਾ ਏਜੰਟ ਨੂੰ ਦਿੱਤਾ ਹੋਇਆ, ਹੁਣ ਜਦੋਂ ਇਹਨਾਂ ਕੋਲੇ ਕੁਝ ਨਾ ਰਿਹਾ, ਹਾਨੀ ਸਰ ਨੂੰ ਆ ਕੇ ਵਾਟਰ ਬਾਕਸ ਤੇ ਚੜੇ। ਇਹਨਾਂ ਨੇ ਮਰ ਜਾਂਦੇ, ਇਹਨਾਂ ਦੀ ਖੁਦਕੁਸ਼ੀ ਕਰ ਜਾਂਦੇ ਤਾਂ ਕੌਣ ਜ਼ਿੰਮੇਵਾਰ ਸੀ? ਮੁੰਡੇ ਦੀ ਮਾਂ ਮਰ ਜਾਂਦੀ, ਮੁੰਡਾ ਕਿੱਧਰ ਨੂੰ ਜਾਂਦਾ? ਪਿਓ ਮਰ ਜਾਂਦਾ, ਕਿੱਧਰ ਨੂੰ ਜਾਂਦੇ? ਇਹ? ਪਰਿਵਾਰਾਂ ਦੇ ਹਾਲਾਤ ਹੋਏ ਪਏ ਨੇ ਘਰਾਂ ਦੇ ਚੁੱਲ੍ਹਿਆਂ ਦੇ ਵਿੱਚੋਂ। ਜਿਹੜਾ ਗੱਲ ਕਹਿੰਦੇ ਸੀ ਆਪਾਂ ਅੱਗ ਬੁਝ ਗਈ, ਜਿਹੜੇ ਗੱਲਾਂ ਮੁੱਖ ਮੰਤਰੀ ਕਰਦਾ ਹੁੰਦਾ, ਆਹ ਅੱਗ ਬੁਝੀ ਆ ਭਰਾਵਾ, ਆਹ ਕੁਛ ਪੰਜਾਬ ਦੇ ਵਿੱਚ ਹੋ ਰਿਹਾ। ਇਸ ਕਰਕੇ ਇਹ ਚੀਜ਼ ਨੂੰ ਦੇਖਣ ਦੀ ਲੋੜ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਸਾਰੇ ਏਜੰਟ ਧਿਆਨ ਨਾਲ ਇਹ ਗੱਲ ਸੁਣ ਲੈਣ। ਅਸੀਂ ਕਿਸੇ ਨੂੰ ਬਖਸ਼ਣਾ ਨਹੀਂ, ਅਸੀਂ ਕਿਸੇ ਨੂੰ ਛੱਡਣਾ ਨਹੀਂ। ਅਸੀਂ ਮੋਹਾਲੀ ਤੋਂ ਇਹ ਆਉਣ ਵਾਲੇ, ਥੋੜ੍ਹੀ ਜਿਹੀ ਗਰਮੀ ਕਰਕੇ ਅਸੀਂ ਪ੍ਰੋਗਰਾਮ ਬੰਦ ਕਰਿਆ ਹੋਇਆ। ਅਸੀਂ ਮੋਹਾਲੀ ਤੋਂ ਵੱਡੇ ਪ੍ਰੋਗਰਾਮ ਲਿਖਾਂਗੇ, ਉੱਥੋਂ ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਜਾ ਕੇ ਜਲੂਸ ਕੱਢਾਂਗੇ। ਜਿਹੜੇ ਲੋਕਾਂ ਨੂੰ ਮੈਂ ਗੱਲ ਕਹਿਣਾ ਹੁੰਦਾ, ਮੇਰੇ ਕੋਲੇ ਆਉਂਦੇ ਨੇ ਲੋਕ, ਮੇਰੇ ਕੋਲੇ ਆਉਣ ਤੋਂ ਪਹਿਲਾਂ ਦੋ ਤਿੰਨ ਕਾਰਵਾਈਆਂ ਏਜੰਟਾਂ ਦੇ ਖਿਲਾਫ ਹੋਣੀਆਂ ਚਾਹੀਦੀਆਂ ਨੇ। ਇੱਕ ਤਾਂ ਪਿੰਡਾਂ ਦੇ ਵਿੱਚ ਫੋਟੋਆਂ, ਪੋਸਟਰ, ਬੈਨਰ ਕਢਾ ਕੇ ਲਾਓ, ਉਹਨਾਂ ਦਾ ਪੂਰਾ ਜਲੂਸ ਕੱਢੋ। ਇਹ ਤੋਂ ਪਹਿਲਾਂ ਇੱਕ ਧਰਨਾ ਚਲਾਓ। ਹੁਣ ਇਹ ਪਰਿਵਾਰ ਨਾਲ ਮੈਂ ਆ ਕੇ ਖੜਾ, ਪਰਿਵਾਰ ਘੱਟੋ ਘੱਟ ਧਰਨੇ ਦੇ ਉੱਪਰ ਤਾਂ ਚਲਾ ਰਿਹਾ ਸੀ ਨਾ, ਬੈਠਾ ਤਾਂ ਹੈਗਾ ਸੀ ਨਾ। ਇਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਆਪ ਵੀ ਲੋਕ ਕਰਨ, ਆਪ ਵੀ ਜਿਹੜੇ ਸਾਰੇ ਲੋਕ ਸਹਿਯੋਗ ਦੇਣ। ਇਹ ਪੰਜਾਬ ਦੇ ਵਿੱਚੋਂ ਏਜੰਟ ਮਾਫੀਆ ਖਤਮ ਕਰੀਏ, ਮਾਫੀਆ ਦੀ ਜੜ ਪੱਟੀਏ। ਇਹ ਸਾਰਿਆਂ ਨੂੰ ਲੋੜ ਹੈ, ਪੰਜਾਬ ਦੀ ਇਸ ਟਾਈਮ ਬਹੁਤ ਵੱਡੀ ਲੋੜ ਬਣੀ ਹੋਈ ਹੈ। ਮੀਡੀਆ ਦਾ ਬਹੁਤ ਬਹੁਤ ਧੰਨਵਾਦ।
ਇੱਕ ਗੱਲ ਹੋਰ ਕਰਨੀ ਸੀ, ਜਿਸ ਤਰ੍ਹਾਂ ਧਰਨਾ ਇਹਦੇ ਪਿੰਡ ਵਿੱਚ ਲੱਗਿਆ ਹੋਇਆ, ਆਮ ਹੁੰਦਾ ਪਿੰਡ ਦੇ ਲੋਕਾਂ ਦਾ ਬਹੁਤ ਵਿਰੋਧ ਹੁੰਦਾ ਕਿ ਕਿਉਂ ਧਰਨਾ ਲਾਇਆ, ਇੱਥੇ ਕੀ ਮਾਮਲਾ ਜੀ?
ਹਾਂਜੀ ਵੀਰੇ। ਹਾਂਜੀ ਵੀਰੇ। ਇੱਥੇ ਮਾਮਲਾ ਇਹ ਆ ਬਾਈ, ਪਿੰਡ ਦੇ ਬੱਚੇ ਬੱਚੇ ਨੇ ਸਾਥ ਦਿੱਤਾ ਕਿ ਇਹ ਠੱਗ ਨੇ, ਇਹਨਾਂ ਨੇ ਠੱਗੀ ਮਾਰੀ ਆ। ਸਾਰੇ ਪਿੰਡ ਨੇ, ਨਗਰ ਨੇ ਸਾਥ ਦਿੱਤਾ। ਨਗਰ ਹੋਰ ਬਹੁਤ ਸਾਰੀਆਂ ਕਾਰਵਾਈਆਂ ਕਰਾਉਣ ਲਈ ਜਾ ਰਿਹਾ। ਨਗਰ ਨੇ ਇੱਥੋਂ ਤੱਕ ਗੱਲ ਕਹਿਤੀ ਪਰਿਵਾਰ ਨੂੰ ਵੀ ਭਾਈ ਜੇ ਤੁਸੀਂ ਪੈਸੇ ਨਹੀਂ ਦੇ ਸਕਦੇ ਤਾਂ ਅਸੀਂ ਪਿੰਡ ਦੇ ਵਿੱਚ ਫੰਡ ਇਕੱਠਾ ਕਰਕੇ ਦੇ ਦਈਏ। ਹੁਣ ਇਦੋਂ ਹੋਰ ਨਗਰ ਕੀ ਦੇਵੇ? ਇਦੋਂ ਹੋਰ ਬੇਇੱਜ਼ਤੀ ਦੀ ਗੱਲ ਕੀ ਹੋ ਸਕਦੀ ਹੈ?
ਇੱਕ ਹੋਰ ਸਿੱਧੂ ਸਾਹਿਬ, ਜਿਸ ਤਰ੍ਹਾਂ ਜਿਹੜਾ ਆ ਉਹ ਆਪ ਦੀ ਧੁੱਪ ਦੇ ਵਿੱਚ ਦੇਰ ਸ਼ਾਮ ਤੱਕ ਚੱਲਿਆ ਇਹ ਪ੍ਰੋਟੈਸਟ, ਤੇ ਇਹਦੇ ਵਿੱਚ ਪੰਜਾਬ ਸਰਕਾਰ ਦੀ ਔਰ ਜਿਹੜਾ ਸਿਵਲ ਪ੍ਰਸ਼ਾਸਨ ਦੀ, ਕਿਉਂਕਿ ਐਸਡੀਐਮ ਦਾ ਹੋਣਾ ਬਹੁਤ ਜ਼ਰੂਰੀ ਸੀ, ਸਿਵਲ ਪ੍ਰਸ਼ਾਸਨ ਦੀ ਤੇ ਪੁਲਿਸ ਪ੍ਰਸ਼ਾਸਨ ਦੀ ਤੁਹਾਡੀ ਡੀਐਸਪੀ ਸਾਹਿਬ ਨਾਲ ਜਿਹੜੀ ਮੀਟਿੰਗ ਆ ਉਹ ਏਸੀ ਹਾਲ ਦੇ ਵਿੱਚ ਹੁੰਦੀ ਆ, ਤੇ ਜਿਹੜਾ ਡੀਐਸਪੀ ਆ ਉਹ ਇੱਥੇ ਮੂੰਹ ਦਿਖਾ ਕੇ ਚਲਿਆ ਗਿਆ, ਤੇ ਇਹਨਾਂ ਦੀ ਦੋਵਾਂ ਦੀ ਕਾਰਗੁਜ਼ਾਰੀ ਕੀ ਰਹੀ ਆ?
ਹਾਂਜੀ। ਸਭ ਤੋਂ ਪਹਿਲਾਂ ਇਹਨਾਂ ਦੀ ਕਾਰਗੁਜ਼ਾਰੀ, ਪੁਲਿਸ ਦੀ ਕਾਰਵਾਈ ਤੋਂ ਪਹਿਲਾਂ, ਪੁਲਿਸ ਦੀ ਕਾਰਵਾਈ ਤੇ ਵੀ ਗੱਲ ਕਰਦਾ, ਐਸਡੀਐਮ ਦੀ ਕਾਰਵਾਈ ਤੇ ਵੀ ਗੱਲ ਕਰਦਾ। ਇਸ ਤੋਂ ਪਹਿਲਾਂ ਜਿਹੜੀ ਕਾਰਗੁਜ਼ਾਰੀ ਆ ਨਾ, ਆਪਾਂ ਨੂੰ ਖਾਸ ਕਰਕੇ ਜਿਹੜੇ ਆਪਣੇ ਜਿਹਨੇ ਆਪਣੇ ਵੋਟਾਂ ਲੈਣ ਵੇਲੇ ਆਪਣੇ ਆ ਕੇ ਲਾਲਾਂ ਚੱਟਦੇ ਨੇਗੇ, ਉਹਨਾਂ ਤੇ ਗੱਲ ਕਰਨੀ ਬਣਦੀ ਹੈ। ਕਿੰਨੇ ਪਿੰਡਾਂ ਦਾ ਇੱਥੇ ਇਕੱਠ ਹੋਇਆ, ਜਦੋਂ ਵੋਟਾਂ ਲੈਣ ਵੇਲੇ ਆ ਕੇ ਲੋਕਾਂ ਦੇ ਲਿਲਣੀਆਂ ਕੱਢਦੇ ਨੇ, ਪੈਰੀਂ ਹੱਥ ਲਾਉਂਦੇ ਨੇ, ਕੀ ਇੱਥੋਂ ਦੇ ਚੁਣੇ ਹੋਏ ਐਮਐਲਏ ਦਾ ਫਰਜ਼ ਨਹੀਂ ਸੀ ਬਣਦਾ? ਜੇਕਰ ਚੁਣਿਆ ਹੋਇਆ ਜਿਹੜਾ ਨੁਮਾਇੰਦਾ ਹੈ, ਜਿਹਨੂੰ ਅਸੀਂ ਵੋਟਾਂ ਪਾਈਆਂ ਨੇਗੀਆਂ, ਜਿਹਨੂੰ ਅਸੀਂ ਕੁਰਸੀ ਤੇ ਬਿਠਾਇਆ ਹੈ, ਜੇ ਉਹ ਆ ਕੇ ਗੱਲ ਸੁਣਦਾ ਤਾਂ ਪ੍ਰਸ਼ਾਸਨ ਨੇ ਵੀ ਤਾਂ ਆਪੀ ਆਉਣਾ ਸੀ ਭੱਜਿਆ ਭੱਜਿਆ। ਇਹ ਗੱਲ ਸਭ ਤੋਂ ਪਹਿਲਾਂ ਸਾਨੂੰ ਸਾਡੇ ਲੋਕਾਂ ਨੂੰ ਇਹ ਚੀਜ਼ ਸਮਝ ਲੈਣੀ ਚਾਹੀਦੀ ਹੈ ਵੀ ਐਡਾ ਵੱਡਾ ਪਿੰਡਾਂ ਦਾ ਇਕੱਠ ਹੋਵੇ, ਵੋਟਾਂ ਵੇਲੇ ਸਾਡੇ ਲਾਲਾਂ ਚੱਟਦੇ ਫਿਰਦੇ ਨੇ। ਅੱਜ ਇੱਥੋਂ ਦਾ ਆ ਕੇ ਮੌਜੂਦਾ ਐਮਐਲਏ ਨੇ ਗੱਲ ਨਹੀਂ ਸੁਣੀ। ਧੂਰੀ ਦੇ ਐਮਐਲਏ ਨੂੰ ਵੀ ਚਾਹੀਦਾ ਸੀਗਾ ਵੀ ਤਾਂ ਕੋਈ ਮੁੱਖ ਮੰਤਰੀ ਦਾ ਇਲਾਕਾ, ਉੱਥੋਂ ਮੁੱਖ ਮੰਤਰੀ ਜਿੱਤਿਆ ਹੋਇਆ, ਇੱਥੋਂ ਦਾ ਜਿਹੜਾ ਰਾਏਕੋਟ ਦਾ ਇੱਥੋਂ ਬਣਦਾ ਰਾਏਕੋਟ ਦਾ ਐਮਐਲਏ, ਉਹਦਾ ਵੀ ਇੱਥੇ ਆਉਣ ਦਾ ਹੱਕ ਬਣਦਾ ਸੀਗਾ। ਜੇਕਰ ਚੁਣੇ ਹੋਏ ਨੁਮਾਇੰਦੇ ਇੱਥੇ ਆ ਸਕਦੇ ਨੇ, ਆਉਣ ਤਾਂ ਪ੍ਰਸ਼ਾਸਨ ਤਾਂ ਆਪੀ ਆਊ। ਠੀਕ ਹੈ ਨਾ ਗੱਲ? ਮੈਂ ਹੁਣ ਤੁਸੀਂ ਦੇਖੋ ਕਿੰਨੇ ਕੰਮ ਛੱਡ ਕੇ ਆਇਆ ਮੈਂ। ਉਹਦੇ ਬੁੱਧਵਾਰ ਨੂੰ ਪਿੰਡ ਦੇ ਵਿੱਚ ਬਹਿਣਾ, ਜੇ ਕੋਈ ਚੰਗਾ ਰਾਜਨੀਤਿਕ ਚੰਗਾ ਐਮਐਲਏ ਹੋਵੇ, ਇਹ ਆਪਦੇ ਪਿੰਡਾਂ ਦੇ ਵਿੱਚ ਬਿਠਾ ਕੇ ਮਸਲੇ ਹੱਲ ਕਰਾ ਸਕਦਾ।
ਜਦੋਂ ਝੂਠੇ ਪਰਚੇ ਕਰਾਉਣੇ ਨੇ ਇਹਨਾਂ ਨੇ ਉੱਪਰ, ਜਦੋਂ ਸਾਡੇ ਵਰਗਿਆਂ ਦੇ ਉੱਪਰ ਝੂਠੇ ਕਿਤੇ ਚੈਨੀ ਚੋਰ ਬਣਾਉਣਾ, ਕਿਤੇ ਕੁਛ ਬਣਾਉਣਾ, ਉਦੋਂ ਝੂਠੀਆਂ ਧਾਰਾਵਾਂ ਕਿਵੇਂ ਲੈਤੀਆਂ ਨੇ? ਜੇਕਰ ਹੁਣ ਇਹਦੇ ਉੱਪਰ ਸਖਤ ਕਾਰਵਾਈ ਹੋਵੇ, ਇਹ ਬੰਦਾ ਕਿੱਧਰੋਂ ਭੱਜੂਗਾ? ਇਹਦੇ ਉੱਪਰ ਫੜ ਕੇ ਗੋਲੀਆਂ ਦਾ ਪਰਚਾ ਪਾਇਆ ਹੋ, ਜਿਵੇਂ ਮੇਰੇ ਉੱਪਰ ਕਿਤੇ ਚੈਨੀ ਚੋਰ ਬਣਾਤਾ, ਕਿਤੇ ਕੁਛ ਬਣਾਤਾ, ਇਹ ਤਾਂ ਆਪੀ ਰਮਦਾ, ਇਹਨੂੰ ਲਿਜਾ ਕੇ ਬਰਫ਼ ਤੇ ਪਾਇਆ ਹੁੰਦਾ, ਇਹਨੂੰ ਬਰਫ਼ ਤੇ ਜਾ ਕੇ ਲਟਾਇਆ ਹੁੰਦਾ। ਹੁਣ ਇੱਥੋਂ ਦੀ ਆਪਣਾ ਮੈਂ ਪਿਛਲੇ ਦਿਨਾਂ ਦੀ ਗੱਲ ਦੱਸਦਾ ਬਾਈ, ਆ ਆਪਣਾ ਲੁਧਿਆਣੇ ਦੀ ਏਜੰਟ ਹੈ, ਲੁਧਿਆਣੇ ਦੀ ਏਜੰਟ ਆ, ਮੇਰੇ ਉੱਪਰ ਉਹਨਾਂ ਨੇ ਪੁਲਿਸ ਨੇ ਕਾਰਵਾਈ ਕਰਤੀ, ਕਹਿੰਦੇ ਤੂੰ ਉਹਨੂੰ ਧਮਕੀ ਦਿੱਤੇ ਆ ਦਿੱਤੇ ਜੋ ਦਿੱਤੇ, ਚਲੋ ਮੈਂ ਉਹ ਭੁਗਤ ਲੂੰਗਾ। ਮੈਂ ਪਹਿਲੀ ਗੱਲ ਕੋਈ ਧਮਕੀ ਨਹੀਂ ਦਿੱਤੀ, ਉਹਨੇ ਝੂਠਾ ਪਰਚਾ ਕਰਾਇਆ ਮੇਰੇ ਤੇ ਕਰਤਾ। ਮੈਨੂੰ ਉਸ ਪਰਚੇ ਦੇ ਵਿੱਚ ਜਾ ਕੇ ਕਿੰਨਾ ਜਾ ਕੇ ਪੁਲਿਸ ਨੇ ਟੌਰਚਰ ਕੀਤਾ, ਪਰ ਉਹਦੇ ਉੱਪਰ 8-9 ਪਰਚੇ ਅਸੀਂ ਕਰਵਾਤੇ, ਕਿੰਨੇ ਵਾਰੀ ਉਹਦੇ ਬਾਅਦ ਧਰਨਾ ਲਾਏ, ਇੱਕ ਵਾਰੀ ਜਦੋਂ ਭੱਜ ਜਾਂਦੇ, ਇੱਕ ਵਾਰੀ ਵੀ ਪੁਲਿਸ ਨੇ ਗ੍ਰਿਫਤਾਰੀ ਨਹੀਂ ਪਾਈ। ਦੱਸੋ ਜੀ, ਇੱਕ ਵਾਰੀ ਵੀ ਉਹਦੀ ਅਰੈਸਟ ਨਹੀਂ ਪਾਈ। ਦੱਸੋ ਜੀ ਕਿੱਧਰ ਨੂੰ ਜਾਈਏ? ਇਹ ਹਾਲਾਤ ਨੇ ਪੰਜਾਬ ਦੇ।
ਤੁਹਾਨੂੰ ਲੱਗਦਾ ਕਿ ਜੇ ਤੁਸੀਂ ਨਾ ਆਉਂਦੇ ਤਾਂ ਕੋਈ ਅਣਸੁਖਾਵੀਂ ਘਟਨਾ ਵਾਪਰ?
ਬਿਲਕੁਲ ਬਾਈ ਜੀ, ਮੈਂ ਅਜੇ ਤਾਂ ਮੈਂ ਮਾਂ ਦੀ ਮਿੰਨਤਾਂ ਕੱਢੀਆਂ, ਇਹ ਮਾਂ ਕੱਲ੍ਹ ਨੂੰ ਪੁੱਤ ਕਿੱਥੇ ਮਾਂ ਦਿਖਾਉਂਦਾ, ਮਾਂ ਕਿੱਥੋਂ ਭਾਲਦਾ, ਪਿਓ ਕਿੱਥੇ ਭਾਲਦਾ। ਬਿਲਕੁਲ ਇਹਨਾਂ ਨੇ ਖੁਦ ਉਹਨਾਂ ਨੂੰ ਛਾਲ ਮਾਰਨ ਨੂੰ ਤਿਆਰ ਖੜੇ ਜੀ ਉੱਥੋਂ। ਇਹ ਤਾਂ ਮੈਂ ਮਿੰਨਤਾਂ ਤਰਲੇ ਕੱਢੇ ਵੀ ਕੋਈ ਗੱਲ ਨਹੀਂ, ਆਪਾਂ ਖੜੇ ਆ, ਆਪਾਂ ਜਿੰਨੇ ਵੀ ਜੋਗਰੇ ਆਪਾਂ ਇਸ ਮਸਲੇ ਦਾ ਹੱਲ ਕੋਈ ਨਾ ਕੋਈ ਕੱਢਦੇ ਆ। ਜੇ ਜਾਨ ਤੋਂ ਉੱਪਰ ਤਾਂ ਕੁਝ ਨਹੀਂ ਹੈਗਾ, ਜੇ ਜਾਨ ਚਲੀ ਜਾਂਦੀ ਕੀ ਕਰਦੇ ਦੱਸੋ? ਇਹ ਬਦਲ ਵਾਪਰ ਨਹੀਂ ਜਿੱਥੇ। ਧੰਨਵਾਦ ਬਾਈ ਮੀਡੀਆ ਦਾ, ਬਹੁਤ ਬਹੁਤ ਮਿਹਰਬਾਨੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਠੱਗ ਏਜੰਟਾਂ ਵੱਲੋਂ ਜੋ ਲੋਕਾਂ ਨਾਲ ਠੱਗੀਆਂ ਮਾਰੀਆਂ ਜਾਂਦੀਆਂ ਨੇ, ਜੋ ਵੀ ਦੋਸਤੋ ਇਸ ਪਰਿਵਾਰ ਦੇ ਨਾਲ ਏਜੰਟਾਂ ਵੱਲੋਂ ਠੱਗੀ ਕੀਤੀ ਗਈ ਹੈ ਅਤੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ Bhana sidhu ਨੇ ਆਪਣੇ ਵਿਚਾਰ ਰੱਖੇ ਨੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਦੀ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।